ਤੀਰਥ ਸਥਾਨ ਦੇ ਦਰਸ਼ਨ ਕਰਾਉਣ ਦੇ ਬਹਾਨੇ ਸੁਨਸਾਨ ਜਗ੍ਹਾ ਤੇ ਜਾ ਕੇ ਲੁੱਟਦੇ ਸੀ। ਯਾਤਰੀ ਉੱਤਰਾਖੰਡ ਤੋਂ ਅੰਮ੍ਰਿਤਸਰ ਘੁੰਮਣ ਲਈ ਆਏ ਸਨ। ਈ ਰਿਕਸ਼ਾ ਦੇ ਬਹਾਨੇ ਕਰਦੇ ਸੀ ਲੁੱਟਾਂ ਖੋਹਾਂ। ਤੇਜ਼ਧਾਰ ਹਥਿਆਰ ਦੀ ਨੋਕ ਤੇ ਕੀਤੀ ਲੁੱਟ। ਔਰਤਾਂ ਵੀ ਨਾਲ ਸੀ ਸ਼ਾਮਿਲ। ਜੰਡਿਆਲਾ ਪੁਲਿਸ ਨੇ ਡੇਢ ਘੰਟੇ ਵਿੱਚ ਆਧੁਨਿਕ ਤਰੀਕੇ ਦੀ ਮਦਦ ਨਾਲ ਫੋਨ ਟਰੇਸ ਕਰਕੇ ਦੋਸ਼ੀਆਂ ਨੂੰ ਕੀਤਾ ਕਾਬੂ ਅਤੇ ਦੋਸ਼ੀਆਂ ਕੋਲੋਂ ਲੁੱਟੇ ਸਮਾਨ ਦੀ ਕੀਤੀ ਬਰਾਮਦਗੀ। ਗਰਾਮੀ ਪਿੰਡ ਕਿਲ੍ਹਾ ਮਹਿਕਾ ਕੀਤੀ ਸੀ ਲੁੱਟ। ਅੱਜ ਥਾਣਾ ਜੰਡਿਆਲਾ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ, ਜੋ ਕਿ ਉਹਨਾਂ ਨੇ ਯਾਤਰੀਆਂ ਨੂੰ ਲੁੱਟਣ ਵਾਲੇ ਗਰੋਹ ਦਾ ਪਰਦਾਫਾਸ਼ ਕੀਤਾ ਅਤੇ ਚਾਰ ਆਰੋਪੀ ਗਿਰਫ਼ਤਾਰ ਕੀਤੇ ਗਏ, ਜਿਨ੍ਹਾਂ ਵਿੱਚ ਦੋ ਔਰਤਾਂ ਵੀ ਸ਼ਾਮਿਲ ਹਨ।
ਇਹ ਪ੍ਰਭਜੀਤ ਦੀ
ਤੀਰਥ ਸਥਾਨ ਦੇ ਦਰਸ਼ਨ ਕਰਾਉਣ ਦੇ ਬਹਾਨੇ ਸੁਨਸਾਨ ਜਗ੍ਹਾ ਤੇ ਜਾ ਕੇ ਲੁੱਟਦੇ ਸੀ।
ਤੇ ਜਿਹੜੀ ਲਵਪ੍ਰੀਤ ਕੌਰ ਆ, ਇਹ ਜੋਬਨਪ੍ਰੀਤ
ਈ ਰਿਕਸ਼ਾ ਦੇ ਬਹਾਨੇ ਕਰਦੇ ਸੀ ਲੁੱਟਾਂ ਖੋਹਾਂ।
ਲਵ।
ਮਾਮਲਾ ਇਹ ਹੈ ਜੀ, ਸਤਾਰਾਂ ਚਾਰ ਪੱਚੀ ਨੂੰ ਰਾਜਦੀਪ ਪੁੱਤਰ ਰਜਿੰਦਰ ਕੁਮਾਰ ਉੱਤਰਾਂਚਲ ਤੋਂ ਹੈ, ਪਰਿਵਾਰ ਸਮੇਤ ਦੁਰਗਿਆਣਾ ਮੰਦਿਰ ਸ਼੍ਰੀ ਅੰਮ੍ਰਿਤਸਰ ਸਾਹਿਬ ਆਏ ਸੀ ਮੱਥਾ ਟੇਕਣ। ਉੱਥੇ ਇੱਥੇ ਮੱਥਾ ਟੇਕਣ ਤੋਂ ਬਾਅਦ ਇਹਨਾਂ ਨੇ ਉੱਥੇ ਈ ਰਿਕਸ਼ਾ ਕੀਤਾ। ਦੋ ਮੁੰਡੇ ਇਹਨਾਂ ਨੂੰ ਮਿਲੇ, ਉਹ ਉਹਨਾਂ ਨੇ ਦੋਨਾਂ ਨੇ ਇਹਨਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਹੋਰ ਬਾਕੀ ਦੇ ਵੀ ਵੱਖ-ਵੱਖ ਮੰਦਿਰ ਘੁਮਾ ਦਿੰਦੇ ਹਾਂ। ਇਹ ਉਹਨਾਂ ਨੂੰ ਗੁੰਮਰਾਹ ਕਰਕੇ ਤੇ ਵਾਇਆ ਦਬੁਰਜੀ ਕਿਲ੍ਹਾ ਮੇਗਾ ਵਾਲੀ ਰੋਡ ਤੋਂ ਜਿਹੜੀ ਫਤਿਹਪੁਰ ਰਾਜਪੂਤਾਂ ਨੂੰ ਜਾਂਦੀ, ਉਹਦੇ ਤੇ ਲੈ ਗਏ। ਉੱਥੇ ਦਾਤਰ ਦੀ ਨੋਕ ਦੇ ਉੱਤੇ ਦੋਨਾਂ ਨੇ ਇਹਨਾਂ ਨੂੰ ਥੱਲੇ ਉਤਾਰ ਕੇ ਤੇ ਸਾਰਾ ਇਹਨਾਂ ਤੋਂ ਅਠਾ- ਸਾਢੇ ਕੁ ਅਠਾਰਾਂ ਹਜ਼ਾਰ ਰੁਪਈਆ, ਗੋਲਡ ਜੋ ਉਹਨਾਂ ਦੀ ਵਾਈਫ ਦੇ ਸੀ ਤੇ ਪਲੱਸ ਮੋਬਾਈਲ, ਘੜੀ, ਸਾਰਾ ਕੁਛ ਇਹ ਲੁੱਟ ਕੇ ਤੇ ਭੱਜ ਗਏ। ਇਹ ਉੱਥੋਂ ਫਿਰ ਰਾਤ ਸਾਨੂੰ ਸ਼ਾਮ ਨੂੰ ਇਹ ਆ ਵੀ ਕਿਲ੍ਹੇ ਮੇਗੇ ਆ ਕੇ ਉੱਥੋਂ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ, ਕੰਟਰੋਲ ਦੇ ਉੱਤੋਂ ਪਤਾ ਲੱਗਿਆ। ਉੱਥੋਂ ਫਿਰ ਅਸੀਂ, ਮੈਂ ਤੇ ਐਸਐਚਓ ਸਾਹਿਬ ਦੋਨੇ ਹੀ ਅਸੀਂ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚ ਗਏ ਤੇ ਮੋਬਾਈਲ ਜਿਹੜਾ ਸੀਗਾ ਇਹ ਇਹਨਾਂ ਨੇ ਉੱਥੇ ਸੁੱਟ ਦਿੱਤਾ। ਅਸੀਂ ਫਿਰ ਟੈਕਨਾ ਆਪਣੇ ਟੈਕਨੀਕਲੀ ਮਦਦ ਦੇ ਨਾਲ ਆਪਣੇ ਸਾਈਬਰ ਐਕਸਪਰਟ ਦੀ ਅਸੀਂ ਪਹਿਲਾਂ ਮੋਬਾਈਲ ਇਹਨਾਂ ਦਾ ਲੱਭ ਲਿਆ ਤੇ ਮੋਬਾਈਲ ਲੱਭਣ ਤੋਂ ਬਾਅਦ ਫਿਰ ਅਸੀਂ ਉਹਦੇ ਤੋਂ ਗਾਂਹ ਤੋਂ ਗਾਂਹ ਕਰਕੇ ਤੇ ਫਿਰ ਅਸੀਂ ਦੋ ਬੰਦੇ ਜਿਹੜੇ ਹੈਗੇ ਆ ਮੇਨ ਅਕਿਊਜ਼ਡ ਸੀਗੇ, ਆਪਣੇ ਪ੍ਰਭਜੀਤ ਤੇ ਮੂਦਲਾਂ ਦਾ ਤੇ ਜੋਬਨਪ੍ਰੀਤ ਹੈਗਾ ਫਤਿਹਪੁਰ ਰਾਜਪੂਤਾ ਹੁਣ ਰਹਿੰਦਾ ਹੈ ਪਿੱਛੋਂ ਨਵੇਂ ਪਿੰਡ ਦਾ, ਇਹ ਫਿਰ ਦੋ ਦੋਨੇ ਅਰੈਸਟ ਕਰ ਲਏ।
ਹੁਣ ਤੱਕ ਕੀ ਮਾਮਲਾ ਇਹਨਾਂ ਦਾ ਦਰਜ ਕੀਤਾ ਹੈ?
ਬਸ ਇਹੀ ਸੀ, ਇਹਨਾਂ ਦੇ ਇਹੀ ਵਾਰਦਾਤਾਂ ਕਰਦੇ ਆ। ਈ ਰਿਕਸ਼ਾ ਦਾ ਹੈਗਾ ਇਹਨਾਂ ਦੇ ਕੋਲ, ਉਹਦੇ ਉੱਤੇ ਚੜਾ ਲੈਂਦੇ ਆ ਲੋਕਾਂ ਨੂੰ, ਉਹ ਫਿਰ ਸੁਨਸਾਨ ਜਗ੍ਹਾ ਤੇ ਜਾ ਕੇ ਇਹ ਲੁੱਟਦੇ ਆ।
ਕੋਈ ਹਥਿਆਰ ਵੀ ਮਿਲਿਆ ਇਹਨਾਂ ਨੂੰ?
ਹਥਿਆਰ ਨਹੀਂ, ਕੋਈ ਦੂਜਾ ਹਥਿਆਰ ਨਹੀਂ ਗਾ। ਬੇਸਿਕਲੀ ਇਹਨਾਂ ਨੇ ਉਹਦੇ ਤੇ ਅਹ, ਆਪਣੇ ਕਿਰਚ ਜਿਹੜੀ ਆ ਉਹ ਮਿਲ ਗਈ ਆ, ਜਿਹਦੇ ਨਾਲ ਇਹਨਾਂ ਨੇ ਇਹ ਕੰਮ ਕੀਤਾ ਸੀ।
ਕਿਰਚ ਕਿਰਚ ਮਿਲ ਗਈ।
ਪਹਿਲਾਂ ਵੀ ਕੋਈ ਇਹਨਾਂ ਦਾ ਮਾਮਲਾ ਦਰਜ ਹੈ?
ਪਹਿਲਾਂ ਜੇ ਹੁਣ ਚੈੱਕ ਕਰਾਉਂਦੇ ਆ ਜੀ, ਪਹਿਲਾਂ ਦਾ ਅਜੇ ਕਲੀਅਰ ਕਰ ਰਹੇ ਆ, ਆਪਣੇ ਥਾਣੇ ਤੋਂ ਉੱਧਰੋਂ ਮਜੀਠੇ ਤੋਂ ਪਤਾ ਕਰਾ ਰਹੇ ਆ। ਠੀਕ, ਇੱਕ ਨੋਵਾ ਖੋਹੀ ਆ ਪਹਿਲਾਂ ਇਹਨਾਂ ਨੇ, ਉਹ ਪਰਚਾ ਇਹਨਾਂ ਤੇ ਰਜਿਸਟਰਡ ਹੈਗਾ।
ਇੱਕ ਪਰਚਾ ਹੈਗਾ ਸਰ ਨੋਵਾ ਕੋਈ ਇਹਨਾਂ ਨੂੰ।
ਬਰਾਮਦੀ ਹੋ ਗਈ ਸਰ?
ਹਾਂ, ਬਰਾਮਦਗੀ ਜਿਹੜੀ ਆ ਸਾਰੀ ਆ, ਉਹਦੇ ਵਿੱਚ ਅ, ਇਹਨਾਂ ਦਾ ਮੋਬਾਈਲ ਟੋਟਲ ਦੀ ਟੋਟਲ ਬਰਾਮਦਗੀ ਹੋ ਗਈ।
ਟੋਟਲ ਬਰਾਮਦਗੀ ਹੋ ਗਈ।
ਪੰਜ ਸੌ ਰੁਪਈਆ ਘੱਟ ਵਾ, ਉਹ ਇਹਨਾਂ ਨੇ ਖਰਚ ਲਿਆ ਸੀ। ਬਾਕੀ ਅਠਾਰਾਂ ਹਜ਼ਾਰ ਰੁਪਈਆ ਕੈਸ਼, ਅ, ਘੜੀ ਇੱਕ ਇਹਨਾਂ ਦੀ ਹੈਗੀ ਸਮਾਰਟ ਵਾਚ, ਫਿਰ ਮੋਬਾਈਲ, ਈਅਰ ਰਿੰਗ ਹੈਗੀਆਂ, ਮੰਗਲ ਸੂਤਰ, ਗੋਲਡ ਰਿੰਗਸ ਡਾਇਮੰਡ ਦੀਆਂ ਦੋ ਆ। ਇਹ ਸਾਰੇ ਦਾ ਸਾਰਾ ਰਿਕਵਰ ਹੋ ਗਿਆ।
ਇਹਨਾਂ ਦੇ ਘਰਦਿਆਂ ਵੀ ਸੇ।
ਹਾਂ, ਉਹ ਜਿਹੜਾ ਜਿਹੜਾ ਮੇਨ ਗੱਲ ਦੱਸਣ ਵਾਲੀ ਇਹ ਆ ਵੀ ਇਹ ਲੁੱਟ ਕੇ ਲਿਜਾ ਕੇ ਜਿਹੜਾ ਸੋਨਾ ਸੀ ਇਹਨਾਂ ਨੇ ਅੱਧਾ ਅੱਧਾ ਕਰ ਲਿਆ ਤੇ ਦੋਨਾਂ ਆਪੋ ਆਪਣੀ ਵਾਈਫ ਨੂੰ ਦਿੱਤਾ ਸੀ। ਇਹ ਫਿਰ ਸਾਨੂੰ ਪਤਾ ਲੱਗਿਆ ਇਹਨਾਂ ਦੀ ਇਦਾਂ ਹੀ ਕਲਾਬਾ ਵੇਚਦੀਆਂ ਇਹਨਾਂ ਦੀਆਂ ਘਰ ਦੀਆਂ ਜਾ ਕੇ ਸਮਾਨ। ਇਹ ਫਤਿਹਪੁਰ ਰਾਜਪੂਤਾਂ ਤੋਂ ਅ, ਆਪਣੇ ਗੇਟ ਲਾਗੋਂ ਸਾਨੂੰ ਫਿਰ ਇਹ ਮਿਲ ਗਈਆਂ, ਇਹ ਸੋਨਾ ਵੇਚਣ ਹੀ ਜਾ ਰਹੀਆਂ ਸੀ। ਇਹ ਦੋਨੀ ਜਨਾਨੀਆਂ ਵੀ ਅਰੈਸਟ ਕਰ ਲਈਆਂ।